ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਹੁਣ ਖੜੇ ਆ ਜੀ ਆਪਾਂ ਪਿੰਡ ਖਹਿਰਾ ਤੇ ਲਾਗੇ ਪੁਲ ਦੇ ਬਿਲਕੁਲ ਥੱਲੇ ਇਹ ਜਿਹੜਾ ਰੋਡ ਜਾਂਦਾ ਆ ਫਿਲੌਰ ਨੂੰ, ਤੇ ਇਹ ਹਾਈਵੇ ਆ ਜਿਹੜਾ ਉੱਪਰ ਜਿਹੜਾ ਨੈਸ਼ਨਲ ਹਾਈਵੇ ਜਾ ਰਿਹਾ ਹੈ ਦਿੱਲੀ ਵਾਲਾ। ਤੇ ਇਧਰ ਨਾਲ ਇੱਕ ਸਾਡੇ ਇੱਕ ਫੂਡ ਹੈ ਜੀ, ਫਾਸਟ ਫੂਡ ਆ, ਦੇਖੋ ਤੁਸੀਂ ਦੇਖ ਸਕਦੇ ਹੋ ਸੁੱਖ ਫਾਸਟ ਫੂਡ। ਤੇ ਆਹ ਇਹਦੇ ਨਾਲ ਬੋਰਡ ਲੱਗਿਆ ਮਨਵੀਰ ਵਾਲਾ। ਤੇ ਇੱਥੇ ਜਿਹੜਾ ਪਰਿਵਾਰ ਆ ਜੀ, ਪਰਿਵਾਰ ਹੈਗਾ ਜੀ ਇੱਕ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੇ। ਇਹ ਹੈ ਜੀ ਹਸਬੈਂਡ ਵਾਈਫ ਜਿਹੜੇ ਦੋਨੋਂ ਜਿਹੜੇ ਗੁਰੂ ਘਰ ਦੇ ਵਿੱਚ ਸੇਵਾ ਵੀ ਕਰਦੇ ਨੇ, ਨਾਲ ਆਪਣਾ ਇੱਕ ਪਾਰਟ ਟਾਈਮ ਕਹਿ ਲਈਏ ਜਾਂ ਇੱਕ ਆਪਣੀ ਰੋਜੀ ਰੋਟੀ ਨੂੰ ਕਮਾਉਣ ਦਾ ਇੱਕ ਹੋਰ ਨਵਾਂ ਜਰੀਆ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ। ਤੇ ਇਹਨਾਂ ਨੇ ਇੱਕ ਬਰਗਰ ਵਗੈਰਾ ਬਣਾਉਂਦੇ ਨੇ ਤੇ ਬਾਕੀ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ ਜੀ, ਠੀਕ ਠਾਕ ਹੋ?
ਹਾਂ, ਬਹੁਤ ਵਧੀਆ ਜੀ।
ਅੱਛਾ ਬਾਈ ਜੀ, ਪਹਿਲਾਂ ਤਾਂ ਮੈਨੂੰ ਐਡਰੈਸ ਦੱਸ ਦਿਓ ਪਹਿਲਾਂ, ਪ੍ਰੋਪਰ ਐਡਰੈਸ ਕੀ ਹੈਗਾ ਇਹ?
ਇਹ ਖਹਿਰਾ ਪਿੰਡ ਹੈ ਜੀ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ।
ਅੱਛਾ ਜੀ। ਜ਼ਿਲ੍ਹਾ ਜਲੰਧਰ। ਇਹ ਜਿਹੜਾ ਤੁਹਾਡਾ ਸਟਾਲ ਹੈਗਾ ਆ, ਇਹ ਕਿੱਥੇ ਹੈਗਾ ਬਿਲਕੁਲ?
ਇਹ ਪੁਲ ਤੋਂ ਫਿਲੌਰ ਨੂੰ ਜਾਂਦੇ ਖੱਬੇ ਹੱਥ।
ਫਿਲੌਰ ਵਾਲੇ ਪਾਸੇ ਖੱਬੇ ਹੱਥ ਆ ਜੀ।
ਹਾਂਜੀ।
ਤੇ ਬਾਈ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ ਤੇ ਹੋਰ ਕੀ ਕੀ ਕੰਮ ਕਰਦੇ ਹੋ?
ਅਸੀਂ ਇੱਥੇ ਗੁਰਦੁਆਰਾ ਸਾਹਿਬ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਹਾਂ।
ਅੱਛਾ ਜੀ।
ਤੇ ਉੱਥੇ ਅਸੀਂ ਫਿਰ ਆਪਣੀ ਸਾਈਡ ਬਿਜ਼ਨਸ ਸ਼ੁਰੂ ਕੀਤਾ ਨਾਲ ਅੱਜ ਤੋਂ 2 ਮਹੀਨੇ ਪਹਿਲਾਂ।
ਅੱਛਾ ਜੀ।
ਕੁਲਚਿਆਂ ਦਾ ਕੰਮ ਸ਼ੁਰੂ ਕੀਤਾ ਸੀਗਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਨਾਲ ਨਾਲ ਫਿਰ ਸਾਨੂੰ ਡਿਮਾਂਡ ਆਉਣ ਲੱਗੀ ਕਸਟਮਰਾਂ ਦੀ ਵੀ ਤੁਸੀਂ ਆਈਟਮਾਂ ਵਧਾਓ।
ਅੱਛਾ ਜੀ।
ਫਿਰ ਸਾਨੂੰ ਇੱਥੇ ਕਿਤੇ ਨੇੜੇ ਕੁਛ ਸਮਾਨ ਨਹੀਂ ਮਿਲਦਾ ਖਾਣ ਪੀਣ ਵਾਲਾ।
ਅੱਛਾ।
ਫਿਰ ਅਸੀਂ ਬਰਗਰ ਸ਼ੁਰੂ ਕੀਤਾ, ਨਾਲ ਫਿਰ ਮਨਚੂਰੀਅਨ, ਪਾਸਤਾ, ਨਿਊਡਲ ਤੇ ਹੁਣ ਅਸੀਂ ਸਪਰਿੰਗ ਰੋਲ ਨਾਲ ਡਿਮਾਂਡ ਬਹੁਤ ਆ ਰਹੀ, ਉਹਦੀ ਵੀ ਸ਼ੁਰੂ ਕਰ ਰਹੇ ਇੱਕ ਦੋ ਦਿਨ ਦੇ ਵਿੱਚ ਵਿੱਚ।
ਅੱਛਾ, ਉਹ ਵੀ ਸ਼ੁਰੂ ਕਰ ਰਹੇ ਹੋ ਨਾਲ।
ਹਾਂਜੀ।
ਤੇ ਹਾਂਜੀ ਬਾਈ ਜੀ, ਭਾਜੀ ਕੀ ਕੀ ਬਣਾਉਂਦੇ ਕੀ ਕੀ ਹੋ ਤੁਸੀਂ ਇੱਥੇ?
ਅਸੀਂ ਬਰਗਰ, ਨਿਊਡਲ, ਪਾਸਤਾ, ਮਨਚੂਰੀਅਨ
ਜੀ। ਜੀ।
ਤੇ ਹੋਰ ਅਸੀਂ ਨਾਲ ਇੱਕ ਦੋ ਦਿਨ ਚ ਸਪਰਿੰਗ ਰੋਲ ਵਗੈਰਾ ਵੀ ਸ਼ੁਰੂ ਕਰ ਰਹੇ ਹਾਂ।
ਭਾਜੀ, ਰਿਸਪੌਂਸ ਕਿਵੇਂ ਦਾ ਪਹਿਲਾਂ ਉਹ ਦੱਸੋ, ਲੋਕਾਂ ਨੂੰ ਕਿਵੇਂ ਦਾ ਲੱਗਦਾ ਵੀ ਤੁਹਾਡੇ ਕੋਲੋਂ ਇੱਥੇ ਬਰਗਰ ਖਾ ਕੇ ਜਾਣਾ?
ਰਿਸਪੌਂਸ ਬਹੁਤ ਵਧੀਆ ਆ, ਕਿਉਂਕਿ ਅਸੀਂ ਜਦੋਂ ਸ਼ੁਰੂ ਕੀਤਾ ਸੀਗਾ ਤੇ ਸਾਨੂੰ ਲੱਗਿਆ ਸੀ ਵੀ ਅਸੀਂ ਇੱਥੇ ਕੋਈ ਸਾਡਾ ਕੰਮ ਐਡਾ ਨਹੀਂ ਚੱਲਣਾ, ਲੇਕਿਨ ਇਸ ਵੇਲੇ 15 ਦਿਨ ਤੋਂ ਸਾਡੀ ਮਤਲਬ ਜਿਹੜੀ ਰਿਸਪੌਂਸਿੰਗ ਹੈਗੀ ਆ ਬਹੁਤ ਵਧੀਆ ਆ ਤੇ ਕਸਟਮਰ ਜਿਹੜੇ ਆ ਮਤਲਬ ਵੱਧਦੇ ਜਾ ਰਹੇ ਦਿਨ ਬ ਦਿਨ।
ਅੱਛਾ ਜੀ। ਹੂੰ। ਅੱਛਾ। ਹੂੰ। ਹੂੰ। ਵੱਧਦੇ ਜਾ ਰਹੇ ਨੇ। ਤੇ ਤੁਸੀਂ ਤੇ ਤੁਹਾਡੀ ਆਪਣੇ ਭੈਣ ਜੀ ਹੁਣੀ ਨਾਲ ਵਾਈਫ ਤੁਹਾਡੇ ਤੇ ਨਾਲ ਤੁਹਾਡਾ ਬੇਟਾ, ਤਿੰਨੇ ਤੁਸੀਂ ਇੱਥੇ ਕੰਮ ਕਰਦੇ ਹੋ ਜਾਂ ਕਿਵੇਂ ਆ?
ਹਾਂਜੀ, ਅਸੀਂ ਇਹ ਮਤਲਬ ਸਾਨੂੰ ਹੈਲਪ ਕਰਦੇ ਬੇਟਾ ਸਾਡਾ।
ਬੇਟਾ ਹੈਲਪ ਕਰ ਜਾਂਦਾ।
ਕੰਮ ਅਸੀਂ ਦੋਨੇ ਜਣੇ ਕਰਦੇ ਹਾਂ।
ਅੱਛਾ, ਮੈਨੂੰ ਇੱਕ ਗੱਲ ਦੱਸਿਓ ਵੀ ਤੁਹਾਨੂੰ ਕੰਮ ਸਿਖਾਇਆ ਕਿਹਨੇ ਇਹ?
ਸਿਖਾਇਆ ਜਿਹੜਾ ਆ ਉਹ ਇਹ ਬੇਟਾ ਸਾਡਾ ਟ੍ਰੇਨਿੰਗ ਕਰਕੇ ਆਇਆ ਸੀ ਮੋਹਾਲੀ।
ਅੱਛਾ ਜੀ।
ਤੇ ਇਹਨਾਂ ਨੇ ਫਿਰ ਆ ਕੇ ਥੋੜ੍ਹਾ ਥੋੜ੍ਹਾ ਸਾਨੂੰ ਟ੍ਰੇਨਿੰਗ ਦਿੱਤੀ ਤੇ ਕੁਛ ਸਾਨੂੰ ਪਤਾ ਸੀ ਪਹਿਲਾਂ ਵੀ, ਤੇ ਇਹਨਾਂ ਨੇ ਫਿਰ ਸਾਨੂੰ ਥੋੜ੍ਹੀ ਜਿਹੜੀਆਂ ਇਹ ਆਈਟਮਾਂ ਸੀਗੀਆਂ ਬਣਾਉਣੀਆਂ ਨਾਲ ਨਾਲ ਦੱਸੀ ਜਾਂਦੇ ਆ।
ਜੀ। ਤੁਹਾਡਾ ਬੇਟਾ ਹਜੇ ਕਿਸੇ ਜੌਬ ਵੀ ਕਰਦਾ ਆ ਫੂਡ ਕਿਸੇ ਦੁਕਾਨ ਤੇ ਹੈ ਨਾ?
ਹਾਂਜੀ, ਇਹ ਗੁਰਾਇਆ ਅਗਰਵਾਲ ਦੇ ਮਤਲਬ ਮੇਨ ਕਾਰੀਗਰ ਆ ਜੀ।
ਅੱਛਾ ਜੀ, ਫਾਸਟ ਫੂਡ ਦੇ ਉੱਥੇ ਕੰਮ ਆ।
ਹਾਂਜੀ, ਮੇਨ ਕਾਰੀਗਰੀ ਕੰਮ।
ਅੱਛਾ, ਤੁਹਾਨੂੰ ਦੱਸ ਦਈਏ ਮੁੰਡਾ ਅੱਜ 10ਵੀਂ ਦਾ ਪੇਪਰ ਪਾ ਕੇ ਸਿੱਧਾ ਦੁਕਾਨ ਤੇ ਪਹਿਲਾਂ ਆਇਆ। 10ਵੀਂ ਦੇ ਪੇਪਰ ਪਾ ਰਿਹਾ ਮੁੰਡਾ, ਕਿਆ ਬਾਤ ਹੈ।
ਹਾਂਜੀ,
ਇੱਥੋਂ ਇਹ ਪਤਾ ਲੱਗ ਜਾਂਦਾ ਵੀ ਤੁਸੀਂ ਵੀ ਇੱਕ ਪੜ੍ਹਾਈ ਲਿਖਾਈ ਦੇ ਨਾਲ ਨਾਲ ਪਰਿਵਾਰ ਦੀ ਹੈਲਪ ਕਰਨੀ ਕਿੰਨੀ ਜ਼ਰੂਰੀ ਹੁੰਦੀ ਆ, ਕਿੰਨਾ ਕੁ ਵਧੀਆ ਹੁੰਦਾ ਬਾਈ। ਅੱਛਾ, ਉਦੋਂ ਬਾਅਦ ਜਦੋਂ ਮੁੰਡਾ ਤਾਂ ਜੌਬ ਤੇ ਚਲ ਜਾਂਦਾ, ਫਿਰ ਸਾਰਾ ਕੰਮ ਤੁਸੀਂ ਸੰਭਾਲਦੇ ਹੋ ਆਪ?
ਅਸੀਂ ਦੋਨੇ ਜਣੇ ਸੰਭਾਲਦੇ ਹਾਂ।
ਤੇ ਫਿਰ ਜਦੋਂ ਗੁਰਦੁਆਰੇ ਸਾਹਿਬ ਦੇ ਵਿੱਚ ਤੁਸੀਂ ਜਾ ਕੇ ਪਾਠ ਕਰਨਾ, ਸੇਵਾ ਕਰਨੀ, ਉਹ ਕਿਵੇਂ ਮੈਨੇਜ ਕਰਦੇ ਹੋ ਤੁਸੀਂ?
ਉਹ ਸਵੇਰੇ ਅਸੀਂ ਜਿੱਦਾਂ 5 ਵਜੇ ਸ਼ੁਰੂ ਕਰਦੇ ਹਾਂ ਪ੍ਰਕਾਸ਼ ਕਰਦੇ ਮਹਾਰਾਜ ਦਾ, 6 ਵਜੇ ਤੱਕ ਮੈਂ ਸਮਾਪਤੀ ਨਿਤਨੇਮ ਕਰਕੇ 6:30 ਵਜੇ ਤੱਕ ਕਥਾ ਵਿਚਾਰ ਕਰਦੇ ਹਾਂ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ 1.5 ਘੰਟਾ ਆਪਾਂ ਫਿਰ ਆਰਾਮ ਕਰਦੇ ਹਾਂ।
ਓਕੇ ਜੀ।
ਜਿੱਦਾਂ ਤੜਕੇ ਉੱਠਦੇ ਹਾਂ, ਫਿਰ ਥੋੜ੍ਹਾ ਟਾਈਮ ਸਰੀਰ ਨੂੰ ਰੈਸਟ ਦੇਣੇ 1.5 ਘੰਟਾ।
ਹਾਂਜੀ ਹਾਂਜੀ। ਰੈਸਟ ਦੇਣੀ ਆ।
ਉਸ ਤੋਂ ਬਾਅਦ 8 ਵਜੇ ਤੋਂ ਅਸੀਂ ਤਿਆਰੀ ਸ਼ੁਰੂ ਕਰਦੇ ਹਾਂ, 11 ਵਜੇ ਤੱਕ ਸਾਡੀ ਤਿਆਰੀ ਹੋ ਜਾਂਦੀ ਆ।
ਅੱਛਾ ਜੀ। ਮਤਲਬ 11 ਵਜੇ ਤੁਸੀਂ ਇੱਥੇ 11 ਵਜੇ ਪਹੁੰਚ ਜਾਂਦੇ ਹੋ ਜੀ?
11 ਵਜੇ ਇੱਥੇ ਆ ਜਾਂਦੇ ਹਾਂ। ਫਿਰ ਸ਼ਾਮ ਨੂੰ 5 ਵਜੇ ਮੈਂ ਨਿਤਨੇਮ ਕਰਨ ਵਾਸਤੇ ਗੁਰੂ ਘਰ ਚਲ ਜਾਂਦਾ।
ਤੁਸੀਂ ਸ਼ਾਮ ਨੂੰ 5 ਵਜੇ ਫਿਰ ਗੁਰੂ ਘਰ ਚਲੇ ਜਾਂਦੇ ਹੋ ਨਿਤਨੇਮ ਲਈ।
ਉਸ ਤੋਂ ਬਾਅਦ 5:30 ਵਜੇ ਆ ਕੇ ਫਿਰ ਆਪਾਂ 9 ਵਜੇ ਤੱਕ ਕੰਮ ਕਰਦੇ ਹਾਂ।
ਅੱਛਾ, ਉਸ ਤੋਂ ਬਾਅਦ 5:30 ਵਜੇ ਤੋਂ ਬਾਅਦ ਫਿਰ ਦੁਬਾਰਾ ਤੁਸੀਂ ਇੱਥੇ ਆ ਜਾਂਦੇ ਹੋ ਤੇ ਰਾਤ ਨੂੰ ਫਿਰ 9-10 ਵਜੇ ਤੱਕ ਕੰਟੀਨਿਊ ਚੱਲਦਾ ਇੱਥੇ।
ਹਾਂਜੀ, ਉਸ ਤੋਂ ਹਾਂਜੀ ਹਾਂਜੀ, ਫਿਰ ਉਸ ਤੋਂ ਬਾਅਦ ਜਿਹੜਾ ਮੈਂ ਗੈਰ ਹਾਜ਼ਰੀ ਜਾਂਦਾ ਗੁਰਦੁਆਰਾ ਸਾਹਿਬ ਸੇਵਾ ਕਰਨ ਵਾਸਤੇ ਜਾਂਦੇ ਹਾਂ, ਉਸ ਵੇਲੇ ਮੇਰੇ ਮਿਸਿਸ ਜਿਹੜੇ ਆ ਘਰ ਦੇ ਆ, ਉਹ ਸੰਭਾਲਦੇ ਆ।
ਅੱਛਾ ਜੀ। ਅੱਛਾ ਜੀ।
ਉਹ ਫਿਰ ਇਕੱਲੇ ਸੰਭਾਲ ਲੈਂਦੇ, ਮਗਰੋਂ ਸਾਰੇ ਆਈਟਮਾਂ ਇਹਨਾਂ ਨੂੰ ਬਣਾਉਣੀਆਂ ਆਉਂਦੀਆਂ, ਤਿਆਰ ਕਰਦੇ ਆ,
ਅੱਛਾ, ਮਤਲਬ ਸਾਰੀ ਦੁਕਾਨ ਭੈਣ ਜੀ ਹੁਣੀ ਸੰਭਾਲਦੇ ਇੱਥੇ।
ਇਹ ਸੰਭਾਲਦੇ ਆ। ਮੇਰੀ ਤਾਂ ਇੱਕ ਹੈਲਪ ਆ ਇਹਨਾਂ ਦੇ ਨਾਲ ਆ ਸਾਰਾ।
ਕਿਆ ਬਾਤ ਹੈ। ਅੱਛਾ ਜੀ, ਵਾਹ ਜੀ ਵਾਹ।
ਹਾਂਜੀ ਹਾਂਜੀ।
ਉਧਰ ਪਿੱਛੇ ਦੇਖ ਲਓ, ਉਧਰ ਨਾਲ ਨਾਲ ਬਰਗਰ ਵੀ ਲੱਗੀ ਜਾ ਰਿਹਾ ਪਿੱਛੇ। ਸਾਰੇ ਇਧਰ ਬਾਈ ਹੁਣੀ ਬੈਠੇ ਨੇ, ਸਾਰੇ ਬਰਗਰ ਖਾਣ ਲਈ ਨੇ। ਇਧਰ ਦੋ ਬਾਈ ਇਧਰ ਪਿੱਛੇ ਵੀ ਨੇ, ਮੇਰੇ ਕੈਮਰੇ ਦੇ ਬੈਕ ਸਾਈਡ ਤੇ ਵੀ ਨੇ। ਤੇ ਬਾਈ ਜਦੋਂ ਲੋਕ ਇੱਥੇ ਬਰਗਰ ਖਾਣ ਆਉਂਦੇ ਆ, ਕਿਵੇਂ ਦਾ ਦੱਸ ਕੇ ਜਾਂਦੇ ਆ ਵੀ ਬਰਗਰ ਕਿਵੇਂ ਦਾ ਬਣਿਆ?
ਸਾਨੂੰ ਹੁਣ ਤੱਕ ਤਾਂ ਜਿੰਨਾ ਕੁ ਅਸੀਂ ਮਤਲਬ ਰਿਸਪੌਂਸ ਦੇਖਿਆ ਕਿ ਲਗਭਗ ਜਿੰਨੇ ਵੀ ਕਸਟਮਰ ਸਾਡੇ ਕੋਲ ਖਾ ਕੇ ਗਏ ਆ, ਉਹ ਲਗਭਗ ਦੁਬਾਰਾ ਮਤਲਬ ਹੋਰ ਕਿਸੇ ਪਾਸੇ ਨਹੀਂ ਜਾਂਦੇ, ਇੱਥੇ ਹੀ ਆਉਂਦੇ ਆ, ਸਾਡੇ ਕੋਲ ਹੀ ਆਉਂਦੇ ਆ।
ਹੂੰ ਹੂੰ ਮਤਲਬ ਤੁਹਾਡੇ ਕੋਲ ਹੀ ਮੁੜ ਕੇ ਆਉਂਦੇ ਨੇ। ਕਿਆ ਬਾਤ ਹੈ। ਬਾਬਾ ਜੀ, ਕੀ ਪਾਉਂਦੇ ਹੋ ਇਦਾਂ ਦਾ ਜਿਹੜਾ ਤੁਹਾਡੇ ਕੋਲ ਕਸਟਮਰ ਦੁਬਾਰਾ ਮੁੜ ਕੇ ਆਉਂਦਾ ਹੈ?
ਹੁਣ ਅਸੀਂ ਬਸ ਇੱਕ ਸਿਰਫ ਥੋੜ੍ਹਾ ਸਮਾਨ ਹੀ ਚੇਂਜ ਕੀਤਾ, ਅਸੀਂ ਮਸਾਲੇ ਚੇਂਜ ਕੀਤੇ ਆ ਜਿਹੜੇ ਕਿ ਆਮ ਦੁਕਾਨਦਾਰ ਨਹੀਂ ਪਾਉਂਦਾ।
ਅੱਛਾ ਜੀ। ਤੇ ਨਾਲ ਨਾਲ ਫਿਰ ਗੁਰੂ ਦੀ ਕਿਰਪਾ ਵੀ ਹੈ ਨਾਲ।
ਗੁਰੂ ਦੀ ਕਿਰਪਾ ਵੀ ਆ, ਬਾਬੇ ਨਾਨਕ ਦੀ ਬਹੁਤ ਕਿਰਪਾ ਆ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਤਾਂ ਆਪਾਂ ਕੁਛ ਕਰ ਹੀ ਨਹੀਂ ਸਕਦੇ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਤੇ ਬਾਬਾ ਜੀ, ਅੱਜ ਕੱਲ੍ਹ ਜਿਹੜੇ ਲੋਕ, ਕਈ ਲੋਕ ਇਦਾਂ ਦੇ ਨੇ ਪੰਜਾਬੀ ਜਿਹੜੇ ਕੰਮਾਂ ਤੋਂ ਬਹੁਤ ਭੱਜਦੇ ਨੇ ਵੀ ਕੰਮ ਕਰਕੇ ਨਹੀਂ ਰਾਜੀ, ਕਹਿ ਦਿੰਦੇ ਵੀ ਛੋਟੇ ਵੱਡੇ ਕੰਮ ਨੂੰ ਬਹੁਤ ਕਰਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਦੇ ਬਾਰੇ ਇਹ ਕਹਿਣਾ ਚਾਹੁੰਦੇ ਆ ਵੀ ਦੇਖੋ, ਪੰਜਾਬੀ ਲੋਕ ਜਿਹੜੇ ਆ ਨਾ, ਇਹ ਜਿਹੜੇ ਛੋਟੇ ਕੰਮ ਆ ਨਾ, ਇਹਨਾਂ ਵਿੱਚ ਰਿਸਪੌਂਸ ਜ਼ਿਆਦਾ ਆ, ਲੇਕਿਨ ਅਸੀਂ ਜਿਹੜੇ ਪੰਜਾਬੀ ਸ਼ਰਮ ਜ਼ਿਆਦਾ ਕਰ ਜਾਂਦੇ ਆ, ਸੰਗ ਜਾਂਦੇ ਵੀ ਮੈਂ 12 ਪੜ੍ਹਿਆ ਆ ਤੇ ਮੇਰੇ ਘਰੇ ਜ਼ਮੀਨ ਹੈਗੀ ਆ, ਜਾਂ ਮੇਰੇ ਕੋਈ ਚਾਚਾ ਤਾਇਆ ਭਰਾ ਬਾਹਰ ਗਿਆ ਆ, ਤੇ ਉਹ ਫਿਰ ਉਹਦੇ ਕਰਕੇ ਥੋੜ੍ਹਾ ਸ਼ਰਮ ਵੀ ਕਰ ਜਾਂਦੇ ਆ।
ਹੂੰ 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 ਸ਼ਰਮ ਕਰ ਜਾਂਦੇ ਆ। ਹੂੰ ਹਾਂਜੀ ਹਾਂਜੀ। ਹੂੰ ਹੂੰ ਹੂੰ
ਪਰ ਕਈ ਵਾਰੀ ਇੱਦਾਂ ਹੋ ਜਾਂਦੀ ਵੀ ਅਸੀਂ ਲੱਖ ਰੁਪਈਆ ਨਾ 10 ਲੱਖ 20 ਲੱਖ ਲਾ ਕੇ ਕੈਨੇਡਾ, ਅਮਰੀਕਾ, ਇੰਗਲੈਂਡ ਚਲੇ ਜਾਂਦੇ ਆ।
ਹੂੰ
ਜੇ ਇੱਥੇ 2 ਲੱਖ ਰੁਪਈਆ ਲਾ ਕੇ ਕੋਈ ਫਾਸਟ ਫੂਡ ਦਾ ਕੰਮ ਵਧੀਆ ਕੀਤਾ ਹੋਵੇ, ਤੇ ਮੈਂ ਕਹਿੰਦਾ ਵੀ ਇੱਥੇ 50,000 ਰੁਪਏ ਮਹੀਨਾ ਕਮਾ ਸਕਦੇ ਆ।
ਹੂੰ ਇਹਦੇ ਵਰਗੀ ਕੋਈ ਰੀਸ ਨਹੀਂ ਹੈਗੀ।
ਹੁਣ ਅਸੀਂ ਇੱਥੇ ਆ ਸਾਰਾ ਲਗਭਗ 2000 ਨਾਲ ਕੰਮ ਸਟਾਰਟ ਕੀਤਾ ਸੀ।
ਕੀ ਬਾਤ। ਅੱਛਾ, 2000 ਰੁਪਏ ਦੇ ਨਾਲ।
2000 ਨਾਲ ਕੰਮ ਸਟਾਰਟ ਕੀਤਾ ਸੀ ਤੇ ਅਸੀਂ ਮਤਲਬ 500-600 ਰੁਪਏ ਦਿਹਾੜੀ ਕਮਾ ਰਹੇ ਹਾਂ।
ਅੱਛਾ, ਹੁਣ 500 600 ਦਿਹਾੜੀ ਪੈ ਜਾਂਦੀ ਹੈ ਜੀ।
ਪੈ ਜਾਂਦੀ ਸਾਡੀ। ਤੇ ਜੇ ਆਪਾਂ ਹੁਣ ਇੱਥੇ 20,000 ਲੱਗ ਜਾਵੇ ਤੇ ਅਸੀਂ ਇੱਥੇ 1000 ਰੁਪਏ ਦਿਹਾੜੀ ਕਮਾ ਸਕਦੇ ਹਾਂ।
ਕੀ ਬਾਤ ਹੈ। ਹੂੰ ਹੂੰ
ਇਸ ਕਰਕੇ ਜੇ ਆਪਾਂ ਸ਼ਰਮ ਕਰਾਂਗੇ ਤੇ ਕੁਛ ਨਹੀਂ ਕਮਾ ਸਕਦੇ।
ਬਿਲਕੁਲ, ਮਤਲਬ ਤੁਸੀਂ ਹੁਣ 500 ਰੁਪਏ ਦਿਹਾੜੀ ਪਾਉਣ ਲੱਗ ਪਏ ਹੋ ਇੱਥੇ।
ਹਾਂਜੀ, 500 ਰੁਪਏ ਸਾਨੂੰ ਬਚ ਜਾਂਦਾ ਦੋਨਾਂ ਜਣਿਆਂ ਨੂੰ।
ਕੀ ਬਾਤ ਹੈ। ਤੇ ਮਤਲਬ ਮਹੀਨੇ ਦਾ 10-15 ਹਜ਼ਾਰ ਤੇ ਪਹੁੰਚ ਗਏ ਹੋ ਤੁਸੀਂ।
ਮਤਲਬ 11 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਕੰਮ ਕਰਕੇ ਸਾਡਾ ਰੁਪਈਆ 500 600 ਮਤਲਬ ਜਿਹੜਾ ਸਾਡਾ ਉਹ ਬਚ ਜਾਂਦਾ ਸਰ।
ਜੀ। ਚਲੋ, ਅਸੀਂ ਇਹ ਚਾਹੁੰਦੇ ਹਾਂ ਵੀ ਤੁਹਾਡੀ ਦਿਨ ਦੁਗਣੀ ਰਾਤ ਹੋਰ ਚੌਗਣੀ ਤਰੱਕੀ ਹੋਵੇ। ਤੁਸੀਂ 500 ਬਚਾਉਂਦੇ ਹੋ, ਆਉਣ ਵਾਲੇ ਸਮੇਂ ਤੁਹਾਡਾ 5-5 ਹਜ਼ਾਰ ਵੀ ਬਚੇ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਜਿਹੜੇ ਗੁਰੂ ਘਰਾਂ 'ਚ ਸੇਵਾ ਕਰਦੇ ਹੋ, ਤੁਹਾਡਾ ਹੋਰ ਵੀ ਤੁਹਾਡੀ ਮਿਹਨਤ ਦਾ ਤੁਹਾਨੂੰ ਫਲ ਮਿਲਣਾ ਚਾਹੀਦਾ ਆ। ਅਸੀਂ ਤਾਂ ਬਸ ਇਹੀ ਕਰਦੇ। ਚਲੋ ਬਾਬਾ ਜੀ, ਹੁਣ ਸਾਨੂੰ ਬਰਗਰ ਖਵਾ ਦਿਓ ਜੀ।
ਓਕੇ, thank you, ਧੰਨਵਾਦ ਜੀ।
ਉਧਰ ਪਿੱਛੇ ਬਾਈ ਹੁਣੀ ਨਾਲ ਨਾਲ ਬਰਗਰ ਬਣਾਈ ਜਾ ਰਹੇ ਨੇ, ਤਾਂ ਹੁਣ ਸਾਨੂੰ ਭੁੱਖ ਲੱਗੀ ਦੇਖ ਕੇ। ਤੇ ਕਿਉਂਕਿ ਇੱਥੇ ਬਰਗਰ, ਬਜ਼ੁਰਗੋ, ਰੇਟ ਦੱਸ ਦਿਓ ਕੀ ਹੈ ਜੀ?
ਰੇਟ ਸਾਡਾ ਬਰਗਰ ਦਾ 30 ਰੁਪਏ ਆ।
ਅੱਛਾ ਜੀ।
ਤੇ ਜਿਹੜੀ ਨਿਊਡਲ ਤੇ ਪਾਸਤਾ ਉਹ 90 ਰੁਪਏ ਦੀ ਪਲੇਟ ਆ।
90 ਰੁਪਏ ਦੀ ਪਲੇਟ ਆ।
ਹਾਫ 50 ਰੁਪਏ ਦੀ ਦਿੰਦੇ ਆ।
ਅੱਛਾ ਜੀ।
ਫੁੱਲ 90 ਰੁਪਏ ਦੀ।
ਤੇ ਮਨਚੂਰੀਅਨ?
ਮਨਚੂਰੀਅਨ ਵੀ 90 ਰੁਪਏ, ਸੇਮ ਹੀ ਆ।
ਮਨਚੂਰੀਅਨ ਵੀ 90 ਰੁਪਏ ਆ।
ਹਾਂਜੀ।
ਤੇ ਚਲੋ ਠੀਕ ਹੈ ਜੀ ਬਾਈ ਜੀ, ਹੁਣ ਤੁਸੀਂ ਸਾਡਾ ਬਰਗਰ ਰੈਡੀ ਕਰ ਦਿਓ ਜੀ।
ਓਕੇ, thank you, ਧੰਨਵਾਦ ਜੀ।
Thank you ਜੀ। ਲਓ ਜੀ, ਬਰਗਰ ਸਾਡੇ ਰੈਡੀ ਹੋਈ ਜਾ ਰਹੇ ਨੇ। ਤੇ ਇਧਰ ਜਦ ਤੱਕ ਬਰਗਰ ਮੇਰਾ ਰੈਡੀ ਹੋ ਰਿਹਾ, ਇੱਧਰ ਬਾਈ ਹੁਣੀ ਬਰਗਰ ਛਕ ਰਹੇ ਨੇ, ਤੇ ਬਾਈ ਹੁਣਾਂ ਨਾਲ ਗੱਲ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਭਾਜੀ, ਠੀਕ ਹੋ ਜੀ?
ਹਾਂਜੀ।
ਤੇ ਬਾਈ ਕੋਈ ਨਹੀਂ, ਇੱਥੇ ਹੱਥ 'ਚ ਫੜ ਲਓ ਜੀ। ਹੋਰ ਠੀਕ ਹੋ ਜੀ ਭਾਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਾਈ ਜੀ, ਪਹਿਲਾਂ ਤਾਂ ਨਾਂ ਦੱਸ ਦਿਓ ਜੀ।
ਨਾਂ ਜੀ ਮੇਰਾ ਵਰਿੰਦਰ ਸਿੰਘ।
ਤੇ ਬਾਈ ਕਿਹੜਾ ਪਿੰਡ ਆ?
ਪਿੰਡ ਜੀ ਮੇਰਾ ਖੈਰਾ ਹੀ ਆ ਜੀ।
ਖਹਿਰਾ ਹੀ ਆ।
ਹਾਂਜੀ।
ਤੇ ਬਾਈ ਇੱਕ ਗੁਰੂ ਘਰ ਦੇ ਵਜ਼ੀਰ ਕਹਿ ਲਈਏ, ਉਹਨਾਂ ਵੱਲੋਂ ਇੱਕ ਬਰਗਰ ਦੀ ਸ਼ਾਪ ਸ਼ੁਰੂ ਕੀਤੀ ਗਈ ਹੈ।
ਜੀ ਜੀ।
ਤੇ ਕਿਵੇਂ, ਪਹਿਲਾਂ ਬਰਗਰ ਖਾ ਕੇ ਦੱਸੋ ਕਿਵੇਂ ਦਾ ਲੱਗਿਆ?
ਦੇਖੋ ਜੀ, ਮੈਂ ਖਾ ਕੇ ਹਟਿਆ ਬਰਗਰ।
ਜੀ।
ਮੈਨੂੰ ਸਾਰੇ ਜਿੰਨਾ ਹੀ ਜ਼ਿੰਦਗੀ ਲਾਈਫ ਜਿੰਨੇ ਬਰਗਰ ਖਾਦੇ ਆ, ਸਾਰੇ ਮੈਨੂੰ ਭੁੱਲ ਗਏ ਸਵਾਦ, ਆਹ ਸਵਾਦ ਵਿੱਚ ਆਹ ਸਵਾਦ ਛਕ ਕੇ, ਯਾਨੀ ਸਿਰਾ ਹੀ ਆ ਜੀ।
ਹੂੰ ਕੀ ਬਾਤ ਹੈ।
ਹੁਣ ਮੈਂ ਤੁਹਾਨੂੰ ਆਪਾਂ ਕੈਮਰੇ ਨੂੰ ਛਕ ਕੇ ਦਿਖਾ, ਕੋਈ ਛਕ ਨਹੀਂ ਸਕਦਾ ਇੱਦਾਂ, ਪਰ ਸਿਰਾ ਹੀ ਆ ਜੀ ਕੰਮ।
ਹਾਂ। ਅੱਛਾ ਜੀ।
100% ਚੋਂ 100% ਆ ਜੀ।
ਅੱਛਾ ਬਾਈ ਜੀ, ਜਦੋਂ ਕੋਈ ਇੱਦਾਂ ਦੇ ਆਪਣੇ ਗੁਰੂ ਸਿੰਘ ਜਿਹੜੇ ਸਿੰਘ ਆ, ਗੁਰੂ ਕੇ ਵਜ਼ੀਰ ਨੇ, ਉਹ ਕੰਮ ਕਰਦੇ ਨੇ, ਤੇ ਕੀ ਮਨ ਦੇ ਵਿੱਚ ਕਿਤੇ ਲੱਗਦਾ, ਖੁਸ਼ੀ ਹੁੰਦੀ ਉਸ ਚੀਜ਼ ਨੂੰ ਲੈ ਕੇ ਵੀ ਪੰਜਾਬੀ ਸਾਡੇ ਹੁਣ ਕੰਮ ਵਾਲੇ ਪਾਸੇ ਹੋ ਗਏ ਨੇ?
ਭਾਈ ਸਾਹਿਬ, ਮੈਨੂੰ ਵੀ ਨਾਲ ਦੇਖ ਕੇ ਇੰਨੀ ਖੁਸ਼ੀ ਮਿਲੀ ਆ ਇਹਨਾਂ ਦੇ ਕੰਮ ਤੋਂ।
ਹੂੰ
ਇਹ ਸਿੰਘ ਸਾਹਿਬ ਆਪਣੀ ਨਾਲ ਜੋਬ ਕਰਦੇ ਗ੍ਰੰਥੀ ਸਿੰਘ ਦੀ, ਨਾਲੇ ਆਪਣਾ ਕੰਮ ਕਰ ਰਹੇ ਆ, ਪਾਰਟ ਟਾਈਮ ਦਾ ਜੋਬ ਕਰ ਰਹੇ ਆ, ਬੇਟਾ ਨਾਲ ਸਾਥ ਰਿਹਾ, ਵਾਈਫ ਦਾ ਸਾਥ ਦੇ ਰਿਹਾ ਇਹਨਾਂ ਦੇ।
ਹਾਂਜੀ। ਹੂੰ ਹੂੰ
ਇਹਨਾਂ ਨਾਲ ਦੇਖ ਕੇ ਮੈਨੂੰ ਇੱਕ ਸਿੱਖਿਆ ਮਿਲੀ ਆ ਕਿ ਮੈਂ ਵੀ ਹੁਣ ਲੱਗਦਾ ਮੇਰਾ ਮਨ ਬਣ ਗਿਆ ਕਿ ਮੈਂ ਰਸ ਦਾ ਕੰਮ ਸ਼ੁਰੂ ਕਰਾਂ ਜਾਂ ਉਹ ਕੰਮ ਸ਼ੁਰੂ ਕਰਾਂ ਆਪਣਾ।
ਹਾਂ, ਵੀ ਤੁਸੀਂ ਵੀ ਆਪਣਾ ਕੁਝ ਪੰਜਾਬੀ ਸ਼ੁਰੂ ਕਰੀਏ ਕਰਨਾ ਹੈ।
ਜੀ ਜੀ ਜੀ। ਮੈਂ ਤੇ ਨਾਲ ਦੇਖ ਕੇ ਮੈਨੂੰ ਵੀ ਹੁਣ ਸ਼ੌਂਕ ਜਾਗਿਆ ਕਿ ਮੈਂ ਵੀ ਉਹ ਕੰਮ ਕਰਾਂ।
ਕੀ ਬਾਤ ਹੈ ਭਾਜੀ। ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਹਾਂਜੀ ਹਾਂਜੀ
ਤੇ ਚਲੋ ਹੁਣ ਰਸ ਤੋਂ ਯਾਦ ਆਇਆ ਬਾਈ, ਹੁਣ ਇੱਥੇ ਕੋਈ ਲਾਗੇ ਬੰਨੇ ਹੈ ਕੋਈ ਰਸ ਵਾਲਾ ਵੇਲਣਾ ਹੋਣਾ ਤਾਂ ਰਸ ਵੀ ਪੀਣੀ ਬਣਦੀ ਬਾਅਦ ਚ ਫਿਰ ਨਾ ਕਿਤੇ ਜਾ ਕੇ।
ਹਾਂਜੀ। ਰਸ ਵਾਲਾ ਜੀ ਇੱਕ ਬਜ਼ੁਰਗ ਆ ਆਪਣੇ ਨਾਲ ਦੇ ਪਿੰਡ ਬੱਛੋਵਾਲ ਤੋਂ ਆ ਰਿਹਾ ਜੀ ਉਹ।
ਅੱਛਾ ਜੀ।
ਹੈ ਤਾਂ ਵੈਸੇ ਉਹ ਇੰਜਣਾਂ ਦੇ ਮਿਸਤਰੀ ਸੀ ਪਹਿਲਾਂ, ਥੋੜ੍ਹਾ ਜਿਹਾ ਉਹਨਾਂ ਦਾ ਰੱਖ ਲਓ ਜਿੱਦਾਂ ਇੰਜਣਾਂ ਦਾ ਕੰਮ ਬੰਦ ਹੋ ਗਿਆ, ਹੁਣ ਇੰਜਣ ਘੱਟ ਲੋਕ ਯੂਜ਼ ਕਰਦੇ ਆ, ਮੋਟਰਾਂ ਦਾ ਕੰਮ ਚੱਲ ਪਿਆ, ਇਲੈਕਟ੍ਰਿਕ ਕੰਮ ਚੱਲ ਪਿਆ।
ਅੱਛਾ ਜੀ। ਅੱਛਾ ਜੀ। ਜੀ ਜੀ ਜੀ।
ਉਸ ਕਰਕੇ ਇੰਜਣਾਂ ਦਾ ਕੰਮ ਘਟਣ ਦੇ ਨਾਲ ਉਹਨੇ ਆਪਣਾ ਮਨ ਬਣਾਇਆ ਕਿ ਉਹਨੇ ਰਸ ਦਾ ਕੰਮ ਸ਼ੁਰੂ ਕੀਤਾ, ਵੇਲਣਾ ਸ਼ੁਰੂ ਕੀਤਾ।
ਤੁਸੀਂ ਇੱਕ ਕੰਮ ਕਰੋ, ਬਾਕੀ ਗੱਲ ਆਪਾਂ ਕਰਦੇ ਆ ਵੇਲਣੇ ਤੇ ਜਾ ਕੇ।
ਜੀ,
ਤੁਸੀਂ ਪਹਿਲਾਂ ਬਰਗਰ ਛਕੋ, ਉਦੋਂ ਬਾਅਦ ਆਪਾਂ ਵੇਲਣੇ ਤੇ ਜਾ ਕੇ ਰਸ ਪੀ ਕੇ ਆਉਣੀ ਆ।
Thank you very much, ਧੰਨਵਾਦ ਜੀ।
ਠੀਕ ਹੈ ਭਾਜੀ। ਤੇ ਲਓ ਜੀ, ਫਾਈਨਲੀ ਸਾਡਾ ਬਰਗਰ ਹੋ ਗਿਆ ਰੈਡੀ। ਤੇ ਐਕਚੁਅਲੀ ਮੇਰਾ ਤੁਹਾਨੂੰ ਦੱਸ ਦਈਏ, ਬਰਗਰ ਮੇਰਾ ਬਹੁਤ ਫੇਵਰੇਟ ਆ, ਕਿਉਂਕਿ ਸਟਾਰਟਿੰਗ ਦੇ ਵਿੱਚ ਜਦੋਂ ਬਰਗਰ ਮੇਰੇ ਪਿੰਡ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀ, ਉਹ ਵੀ ਨਿਊਡਲ ਵਾਲਾ ਬਰਗਰ ਸੀਗਾ। ਸਕੂਲੇ ਪੜ੍ਹਨ ਗਏ, ਨੂਰ ਮਹਿਲ ਦੇ ਵਿੱਚ ਗਏ, ਉੱਥੇ ਬਰਗਰ ਵੀ ਨਿਊਡਲ ਵਾਲਾ ਮਿਲਦਾ ਸੀ। ਤੇ ਨਿਊਡਲ ਬਰਗਰ ਦੇ ਨਾਲ ਸਾਡੀ ਪਹਿਲਾਂ ਤੋਂ ਪਿਆਰ ਜੁੜਿਆ ਹੋਇਆ ਆ। ਤਾਂ ਬਾਅਦ 'ਚ ਹੋਰ ਚੀਜ਼ਾਂ ਆ ਗਈਆਂ, ਵੈਜ ਬਰਗਰ ਹੋ ਗਿਆ, ਹੋਰ ਫਲਾਣੇ ਬਰਗਰ ਹੋ ਗਿਆ। ਪਹਿਲਾਂ ਅਸਲ ਸਾਡਾ ਜਿਹੜਾ ਪਿਆਰ ਆ ਉਹ ਨਿਊਡਲ ਬਰਗਰ ਦੇ ਨਾਲ ਹੀ ਆ। ਤੇ ਜਦੋਂ ਇੱਕ ਸਾਡੇ ਪੰਜਾਬੀ ਭਰਾ ਤੇ ਇੱਕ ਗੁਰੂ ਘਰ ਦੇ ਵਜ਼ੀਰ ਵੱਲੋਂ ਬਣਾਇਆ ਗਿਆ ਹੋਵੇ, ਉਹਦਾ ਸਵਾਦ ਵੱਖਰਾ ਹੀ ਹੋਣਾ। ਤੇ ਆਪਾਂ ਟੇਸਟ ਕਰਦੇ ਹਾਂ ਤੇ ਦੇਖਦੇ ਹਾਂ ਵੀ ਕਿਵੇਂ ਦਾ ਫਲੇਵਰ ਆ ਬਾਈ ਹੁਣ। ਕਿਆ ਬਾਤ ਹੈ। ਉਹ ਯਾਦ ਆ ਗਿਆ ਜਦੋਂ ਪਹਿਲਾ ਬਰਗਰ ਜਦੋਂ ਜ਼ਿੰਦਗੀ ਦਾ ਖਾਧਾ ਸੀ ਨਾ, ਵੀ ਉਹ ਕਿਵੇਂ ਦਾ ਫਲੇਵਰ ਸੀ। ਅੱਜ ਪਤਾ ਲੱਗਾ ਐਵੇਂ ਦਾ ਫਲੇਵਰ ਸੀਗਾ। ਤੇ ਉਹ ਮਨ ਅੱਜ ਬੜਾ ਖੁਸ਼ ਹੋਇਆ ਵੀ ਸਾਡੇ ਗ੍ਰੰਥੀ ਸਿੰਘਾਂ ਨੇ ਇੱਕ ਨਵੀਂ ਪਹਿਲ ਕੀਤੀ ਆ ਆਪਣਾ ਨਵਾਂ ਬਿਜ਼ਨਸ ਸਟਾਰਟ ਕਰਨ ਦੇ ਲਈ, ਨਵਾਂ ਕੰਮ ਸਟਾਰਟ ਕਰਨ ਲਈ। ਤੇ ਇੱਕ ਵਧੀਆ ਚੀਜ਼ ਵੀ ਹੈਗੀ ਆ। ਤੇ ਦੂਜੀ ਗੱਲ ਇੱਕ ਹੋਰ ਵੀ ਆ, ਜਿਹੜੇ ਗੁਰਦੁਆਰੇ ਗ੍ਰੰਥੀ ਸਿੰਘ ਕੰਮ ਕਰਦੇ ਨੇ, ਉਹਨਾਂ ਦੀ ਜਿਹੜੀ ਸੰਸਥਾ, ਉਹਨਾਂ ਨੂੰ ਵੀ ਇਹ ਚੀਜ਼ ਚਾਹੀਦੀ ਆ ਵੀ ਇਹਨਾਂ ਦੀ ਹੋਰ ਹੈਲਪ ਕਰਨ, ਤਾਂ ਜੋ ਇਹ ਉਹ ਲੰਮੇ ਸਮੇਂ ਤੱਕ ਪਿੰਡਾਂ ਦੇ ਵਿੱਚ ਸੇਵਾ ਕਰਨ ਤੇ ਲੰਮੇ ਸਮੇਂ ਤੱਕ ਪਿੰਡਾਂ ਦੇ ਵਿੱਚ ਇੱਕ ਨਵੀਂ ਇੱਕ ਸੇਧ ਲੋਕਾਂ ਨੂੰ ਦੇਣ, ਜਿਵੇਂ ਕਿ ਪਰਿਵਾਰ ਦੇ ਰਿਹਾ। ਤੇ ਇਸ ਕਰਕੇ ਹੁਣ ਮੈਂ ਬਰਗਰ ਫਿਨਿਸ਼ ਕਰਦਾ ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਰਸ ਵਾਲੇ ਵੇਲਣੇ ਤੇ, ਤਦ ਤੱਕ ਤੁਸੀਂ ਵੇਟ ਕਰੋ ਜੀ। ਤੇ ਬਰਗਰ ਖਾਣ ਤੋਂ ਬਾਅਦ ਚ ਲਓ ਜੀ ਆਪਾਂ ਆ ਗਏ ਹਾਂ ਰਸ ਪੀਣ ਲਈ। ਤੇ ਇੱਥੇ ਰਸ ਪੀਣ ਵਾਸਤੇ ਜਦੋਂ ਆਏ ਹਾਂ ਤੇ ਇੱਧਰ ਸਾਡੇ ਸਰਦਾਰ ਜੀ ਬੈਠੇ ਸੀਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਹਾਲ ਚਾਲ ਹੈ ਜੀ?
ਵਧੀਆ ਬਿਲਕੁਲ ਜੀ।
ਪਹਿਲਾਂ ਤਾਂ ਜੀ ਬਜ਼ੁਰਗੋ ਨਾਂ ਦੱਸੋ ਜੀ, ਕੀ ਹੈ ਜੀ?
ਮਲਕੀਤ ਸਿੰਘ ਜੀ। ਮਲਕੀਤ ਸਿੰਘ।
ਮਲਕੀਤ ਸਿੰਘ ਜੀ, ਕਿਆ ਬਾਤ ਹੈ ਜੀ।
ਹਾਂਜੀ।
ਬਾਬਾ ਜੀ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਵੇਲਣਾ ਲਾਉਂਦਿਆਂ ਨੂੰ ਜੀ?
ਮੈਨੂੰ ਥੋੜ੍ਹਾ ਚਿਰ ਹੋਇਆ ਜੀ, ਹਫ਼ਤਾ ਕੁ ਹੋਇਆ।
ਹਫ਼ਤਾ ਹੋਇਆ, ਕਿਆ ਬਾਤ ਹੈ।
ਹਾਂਜੀ।
ਤੇ ਪਹਿਲਾਂ ਬਾਈ ਜੀ ਕੀ ਕਰਦੇ ਸੀਗੇ?
ਮੈਂ ਜਨਰੇਟਰਾਂ ਦਾ ਕੰਮ ਕਰਦਾ ਜੀ।
ਜਨਰੇਟਰਾਂ ਦਾ, ਕਿਆ ਬਾਤ ਹੈ।
ਹਾਂਜੀ ਹਾਂਜੀ।
ਉਹ ਛੱਡ ਕੇ ਇੱਧਰਲੇ ਪਾਸੇ ਕਿਵੇਂ ਆ ਗਏ?
ਉਹ ਥੋੜ੍ਹਾ ਕੰਮ ਠੰਡਾ ਸੀਗਾ ਜੀ, ਮੈਂ ਕਿਹਾ ਵਿਹਲੇ ਕਾਹਨੂੰ ਰਹਿਣਾ ਜੀ, ਇਹ ਕਰ ਲੈਣਾ ਨੇਚਰ।
ਅੱਛਾ, ਠੰਡਾ ਸੀਗਾ ਵੀ ਚਲੋ ਲੋਕਾਂ ਨੂੰ ਠੰਡੇ ਕਰੀਏ ਰਸ ਬਣਾ ਕੇ।
ਹਾਂਜੀ ਬਿਲਕੁਲ ਜੀ ਬਿਲਕੁਲ।
ਕਿਆ ਬਾਤ ਹੈ ਜੀ। ਬਾਈ ਜੀ ਕੰਮ ਕਾਰ ਕਿਵੇਂ ਦੱਸੋ?
ਬਸ ਠੀਕ ਹੈ ਜੀ, ਕੰਮ ਬਿਲਕੁਲ ਵਧੀਆ ਹੈ, ਬਿਲਕੁਲ ਚੜ੍ਹਦੀ ਕਲਾ ਜੀ।
ਬਹੁਤ ਵਧੀਆ, ਵਾਹ ਜੀ ਵਾਹ। ਅੱਛਾ, ਬਹੁਤ ਘੱਟ ਲੋਕ ਸੀ ਪਹਿਲਾਂ ਪੰਜਾਬੀ ਜਿਹੜੇ ਕਿ ਕੰਮ ਕਰਦੇ ਸੀਗੇ।
ਨਹੀਂ, ਕੰਮ 'ਚ ਕਾਹਦੀ ਸ਼ਰਮ ਹੈ ਜੀ, ਕੰਮ ਦੀ ਕੋਈ ਸ਼ਰਮ ਨਹੀਂ ਗੀ।
ਹਾਂਜੀ, ਵਾਹ ਜੀ ਵਾਹ।
ਹਾਂਜੀ, ਮਿਹਨਤ ਕਰੀਏ ਤਾਂ ਆਪਾਂ ਵਧੀਆ ਰਵਾਂਗੇ।
ਤੇ ਭਾਈ ਕਿੰਨੇ ਕੁ ਪੈਸੇ ਵੀ ਸ਼ਾਮ ਨੂੰ ਵੱਟ ਕੇ ਲੈ ਜਾਂਦੇ ਹੋ ਘਰ?
ਬਸ ਜਿੰਨੇ ਆ ਜਾਂਦੀ ਕਿ ਬਾਬੇ ਦੀ ਕਿਰਪਾ ਨਾਲ ਵਾਧੂ ਆ ਜੀ, ਹੁੰਦੇ ਕੀ
ਅੱਛਾ, ਜਿੰਨੇ ਕੁ ਆ ਜਾਣ ਵਾਧੂ ਆ ਜੀ, ਕਦੀ ਗਿਣ ਕੇ ਨਹੀਂ ਲੈ।
ਵਾਧੂ ਆ ਉਹਨੇ ਸਬਰ ਸੰਤੋਖ ਦਾ ਉਹਨੇ ਬਹੁਤ ਹੁੰਦੇ ਆ ਜੀ।
ਕਿਆ ਬਾਤ ਹੈ ਜੀ।
ਹਾਂਜੀ
ਤੇ ਫਿਰ ਵੀ ਪੰਜਾਬੀ ਆਉਂਦੇ ਨੇ, ਪੰਜਾਬੀ ਭਰਾ ਆਉਂਦੇ ਪੀਣ ਲਈ, ਤੇ ਕੀ ਲੋਕਾਂ ਦਾ ਰਿਸਪੌਂਸ ਕੀ ਹੁੰਦਾ ਤੁਹਾਡੇ ਕੋਲ ਜਦੋਂ ਪੀ ਕੇ ਜਾਂਦੇ ਨੇ?
ਹਾਂਜੀ ਬਹੁਤ ਜੀ। ਬਸ ਉਹਨਾਂ ਦਾ ਕੀ ਕਹਿ ਸਕਦੇ ਹਾਂ।
ਸਾਫ ਸੁਥਰਾ ਮਿਲਦਾ ਉਹਨਾਂ ਨੂੰ?
ਤੇ ਇੱਧਰ ਬਾਈ ਹੁਣੀ ਨੇ, ਬਾਈ ਨਾਲ ਆ ਜਾਓ, ਤੁਸੀਂ ਵੀ ਨਾਲ ਆ ਜਾਓ ਇੱਧਰ। ਤੇ ਇਹ ਬਾਈ ਹੁਣਾਂ ਨੇ ਸਾਨੂੰ ਅੱਜ ਇੱਥੇ ਮਿਲਾਇਆ ਹੈ ਜੀ, ਤੇ ਵਧੀਆ ਲੱਗਾ ਵੀ ਸਾਨੂੰ ਇੱਕ ਸਾਬਤ ਸੂਰਤ ਸਿੰਘ ਜਿਹੜੇ ਸਾਡੇ ਸਰਦਾਰ ਨੇ, ਉਹਨਾਂ ਵੱਲੋਂ ਕੰਮ ਕੀਤੇ ਜਾਣੇ ਨੇ ਤੇ ਵਧੀਆ ਚੀਜ਼ ਲੱਗਦੀ ਆ, ਦੇਖ ਸਕਦੇ ਤੁਸੀਂ।
ਉਹ ਸਾਡੇ ਕੋਲ ਅੰਮ੍ਰਿਤਧਾਰੀ ਆ, ਪੀ ਕੇ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਜੀ ਉੱਦਾਂ ਵੀ।
ਹਾਂਜੀ ਬਿਲਕੁਲ। ਤੇ ਇੱਧਰ ਬਾਈ ਹੁਣਾਂ ਨੇ ਝੰਡਾ ਵੀ ਲਾਇਆ ਹੋਇਆ, ਦੇਖੋ ਤੁਸੀਂ, ਕਿਆ ਬਾਤ ਹੈ ਜੀ।
ਹਾਂ
ਤੇ ਬਾਈ ਜੀ ਫਿਰ ਬਣਾਓ ਸਾਡੇ ਲਈ ਰਸ, ਫਿਰ ਇੱਕ ਗਲਾਸ ਪਿਲਾਓ ਜੀ ਫਿਰ।
ਹਾਂ, ਬਿਲਕੁਲ ਜੀ।
ਧੰਨਵਾਦ ਜੀ।
ਲਾ ਲਓ, ਲਾ ਲਓ ਜੀ। ਪਹਿਲਾਂ ਇੱਕ ਸਾਬਤ ਸੂਰਤ ਸਾਡੇ ਗ੍ਰੰਥੀ ਸਿੰਘ ਸੀਗੇ, ਉਹਨਾਂ ਕੋਲ ਆਪਾਂ ਬਰਗਰ ਖਾ ਕੇ ਆਏ, ਤੇ ਇੱਕ ਸਾਡੇ ਸਾਬਤ ਸੂਰਤ ਸਾਡੇ ਖਾਲਸਾ ਜੀ ਬਾਈ ਹੁਣੀ ਆ, ਇਹਨਾਂ ਕੋਲ ਰਸ ਪੀਣ ਆਏ ਆ। ਦੱਸੋ ਜਰਾ ਵੀ ਮੈਨੂੰ ਥੋੜਾ ਦੱਸੋ ਵੀ ਕਿਵੇਂ ਦਾ ਲੱਗਦਾ ਇੱਥੇ ਜਦੋਂ ਹੁਣ ਸਾਰੇ ਇੱਥੇ ਪੰਜਾਬੀ ਪੰਜਾਬੀ ਹੋਣ?
ਭਾਈ ਸਾਹਿਬ, ਇਹ ਇੱਕ ਮਿਸਾਲ ਆ ਆਉਣ ਵਾਲੀ ਜਨਰੇਸ਼ਨ ਲਈ, ਇੱਕ ਮਿਸਾਲ ਆ ਕਿ ਸਾਡੇ ਬਜ਼ੁਰਗ, ਉਹ ਵੀ ਸਾਬਤ ਸੂਰਤ ਗ੍ਰੰਥੀ ਸਿੰਘ, ਇਹ ਕੰਮ ਕਰ ਰਹੇ ਆ, ਇਹ ਵਰਕ ਆਪਣਾ ਕਰ ਰਹੇ ਆ।
ਜੀ ਜੀ ਜੀ,
ਬਹੁਤ ਵਧੀਆ ਖੁਸ਼ੀ ਦੀ ਗੱਲ ਆ ਕਿ ਇਹਨਾਂ ਬੱਚਿਆਂ ਨੂੰ ਵੀ ਕੋਈ ਸੇਧ ਮਿਲੂਗੀ।
ਕਿਆ ਬਾਤ ਹੈ।
ਵੈਸੇ ਸੇਧ ਅਸੀਂ ਵੀ ਸੇਧ ਲਵਾਂਗੇ ਨਾ, ਤਾਂ ਹੁਣ ਅਸੀਂ ਵੀ ਕੋਈ ਰਸ ਦਾ ਕੰਮ ਜਾਂ ਕੋਈ ਹੋਰ ਕੰਮ ਸ਼ੁਰੂ ਕਰਾਂਗੇ, ਜੋ ਪ੍ਰਵਾਸੀਆਂ ਤੋਂ ਜੋ ਸਾਨੂੰ ਗੰਦ ਮੰਦ ਖਿਲਾਈ ਜਾਂਦੇ ਆ।
ਹੂੰ ਹੂੰ
ਤੁਹਾਨੂੰ ਪਤਾ ਪਿੱਛੇ ਜਿਹਾ ਖਬਰ ਆਈ ਆ ਕਿ ਕੁੱਤਿਆਂ ਦਾ ਵਿੱਚ ਮੀਟ ਪਾ ਕੇ ਜੋ ਵੀ ਮੋਮੋਸ ਦੇ ਵਿੱਚ ਬਣਾਉਂਦੇ ਸੀ, ਤੇ ਉਹਦੇ ਨਾਲੋਂ ਇਹ ਸਾਫ ਸੁਥਰਾ ਕਲੀਨ ਆ।
ਮਨਚੂਰੀਅਨ, ਦੂਜਾ ਮੋਮੋਸ ਵਗੈਰਾ ਸੀਗੇ। ਹਾਂਜੀ
ਬਰਗਰ ਵਾਲੇ ਪਿੱਛੇ ਭਾਈ ਸਾਹਿਬ ਆਪਾਂ ਮਿਲੇ ਆ, ਰਸ ਵਾਲੇ ਆ, ਬਹੁਤ ਇਹ ਵਧੀਆ ਮੇਰੇ ਹਿਸਾਬ ਨਾਲ ਤਾਂ ਇੱਕ ਐਫਰਟ, ਵਧੀਆ ਐਫਰਟ ਹੈ ਇਹਨਾਂ ਲਈ, ਵਧੀਆ ਐਫਰਟ ਕਰ ਰਹੇ ਆ।
ਬਿਲਕੁਲ, ਹਾਂਜੀ ਬਿਲਕੁਲ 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 ਬਿਲਕੁਲ, ਕਿਆ ਬਾਤ ਹੈ ਜੀ।
ਹਾਂਜੀ
ਅੱਛਾ ਬਾਈ ਜੀ, ਇੱਕ ਗੱਲ ਹੋਰ ਵੀ ਅਸੀਂ ਤੱਕ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਅੱਗੇ ਬਹੁਤ ਮਦਦ ਕੀਤੀ ਹੈ ਆਪਾਂ ਪ੍ਰਵਾਸੀ ਭਰਾਵਾਂ ਦੀ, ਹੁਣ ਉਹਨਾਂ ਨੇ ਆਪਣੇ ਇੱਥੇ ਬਿਜ਼ਨਸ ਸੈਟਅਪ ਕਰ ਲਿਆ, ਘਰ-ਬਾਰ ਸੈਟਅਪ ਕਰ ਲਿਆ, ਹੁਣ ਕਿਤੇ ਲੱਗਦਾ ਨਹੀਂ ਹੁਣ ਪੰਜਾਬੀਆਂ ਦੀ ਵਾਰੀ ਆ ਵੀ ਪੰਜਾਬੀਆਂ ਦੇ ਘਰ-ਬਾਰ ਵੀ ਸੈੱਟ ਹੋਣੇ ਚਾਹੀਦੇ ਕੰਮ ਤੋਂ?
ਜੀ ਜੀ, ਬਹੁਤ ਤੁਸੀਂ ਵਧੀਆ ਸਵਾਲ ਪੁੱਛਿਆ। ਇਹ ਜੋ ਪ੍ਰਵਾਸੀ ਵੀਰ ਆ, ਜਿਵੇਂ ਕਹਿੰਦੇ ਹੁੰਦੇ ਉਹ ਸਮੁੰਦਰ ਚੋਂ ਇੱਕ ਚੁੰਝ ਭਰਨ ਵਾਲੀ ਗੱਲ ਆ।
ਜੀ ਹਾਂਜੀ,
ਠੀਕ ਆ, ਮੈਂ ਮੰਨਦਾ ਪ੍ਰਵਾਸੀ ਭਰਾ ਕੰਮ ਜੋਬ ਕਰਦੇ, ਕੰਮ ਕਰਦੇ ਆ, ਉਹਨਾਂ ਦੀਆਂ ਵੀ ਜ਼ਿੰਦਗੀਆਂ ਬਹੁਤ ਟਫ ਆ, ਪਰ ਉਹਨਾਂ ਦੇ ਕੁਛ ਐਫਰਟ ਦੇ ਨਾਲ, ਕੁਛ ਉਹਨਾਂ ਦੇ ਉਪਰਾਲੇ ਨਾਲ ਇਹਨਾਂ ਭਰਾਵਾਂ ਦੀ ਮਦਦ ਹੋ ਸਕਦੀ ਆ। ਚਲੋ ਇਹ ਮੰਗਦੇ ਨਹੀਂ, ਆਪਣਾ ਕੰਮ ਕਰ ਰਹੇ ਆ, ਆਪਣੀ ਮਿਹਨਤ ਕਰ ਰਹੇ ਆ, ਕਿਰਤ ਕਰ ਰਹੇ ਆ, ਪਰ ਇਹਦੇ ਨਾਲ ਇਹਨਾਂ ਨੂੰ ਕੋਈ ਮਦਦ ਹੋ ਸਕਦੀ ਹੈ ਜੇ ਐਫਰਟ ਕਰਨ ਕੁਛ।
ਨਾ ਨਹੀਂ ਮੰਗਦੇ। ਹਾਂ
ਬਾਹਰਲੇ ਦਾ ਫੋਰਨ ਕੰਟਰੀਆਂ 'ਚ ਬੈਠੇ ਆ, ਉਹਨਾਂ ਨਾਲ ਮਦਦ ਹੋ ਸਕਦੀ ਆ।
ਬਿਲਕੁਲ ਬਿਲਕੁਲ। ਬਸ ਇੱਕ ਗਲਾਸ ਰਸ ਦਾ ਪੀ ਲੈਣਾ ਤੇ ਦੂਜਾ ਇੱਕ ਬਰਗਰ ਖਾ ਲੈਣਾ, ਮੈਨੂੰ ਲੱਗਦਾ ਉਹਦੇ ਨਾਲ ਅਸੀਂ ਗਰੀਬ ਨਹੀਂ ਹੋ ਚੱਲੇ, ਤੇ ਸਗੋਂ ਉਹ ਇਸ ਇੱਕ ਇੱਕ ਚੀਜ਼ ਨਾਲ ਸਗੋਂ ਕਿੰਨੀ ਸਪੋਰਟ ਮਿਲਣੀ ਹੈ ਸਾਡੇ ਪੰਜਾਬੀ ਭਰਾਵਾਂ ਨੂੰ।
ਨਹੀਂ ਜੀ, ਨਹੀਂ ਨਹੀਂ ਭਾਈ ਸਾਹਿਬ, ਮੈਂ ਇਸ ਪਿੰਡ ਦਾ ਪੰਚਾਇਤ ਮੈਂਬਰ ਹਾਂ ਤੇ ਕਈ ਕਈ ਵਾਰੀ ਕਈ ਸਾਲਾਂ ਤੋਂ ਬਣ ਰਿਹਾ ਪੰਚਾਇਤ ਮੈਂਬਰ।
ਜੀ।
ਮੈਂ ਇਹ ਚਾਹੁੰਦਾ ਆ ਵੀ ਚਲੋ ਇਹਨਾਂ ਦੀ ਜਿੱਥੇ ਵੀ ਮਦਦ ਹੋ ਸਕੇ, ਇਹਨਾਂ ਵੀਰਾਂ ਦੀ ਜਿੱਥੇ ਇਹਨਾਂ ਨੂੰ ਲੋੜ ਆ, ਇਹਨਾਂ ਨੂੰ ਪੁੱਛੀ ਸਾਨੂੰ ਲੋੜ ਆ, ਬਜ਼ੁਰਗੋ ਕੋਈ ਲੋੜ ਹੈ ਤੁਹਾਨੂੰ, ਤੇ ਇਹਨਾਂ ਦੀ ਮਦਦ ਕਰੀਦੀ, ਹੈਲਪ ਕਰੀਦੀ ਜਿੰਨੀ ਹੋ ਸਕੇ।
ਹੂੰ ਹੂੰ ਹੂੰ
ਜੋ ਸਾਡਾ ਚਲੋ ਸਾਡਾ ਫਰਜ਼ ਆ, ਸਾਡਾ ਧਰਮ ਆ, ਸਾਡਾ ਸਿੱਖ ਧਰਮ ਵਿੱਚ ਸਾਨੂੰ ਇਹ ਸਿਖਾਇਆ ਗਿਆ, ਗੁਰੂ ਸਾਹਿਬ ਨੇ ਸਾਨੂੰ ਸਿਖਾਇਆ, ਕਲਗੀਧਰ ਪਾਤਸ਼ਾਹ ਨੇ, ਉਹ ਅਸੀਂ ਉਸ ਰਾਹ ਚੱਲਦੇ ਹਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਕਿਆ ਬਾਤ ਹੈ। ਲਓ ਜੀ, ਸਾਡਾ ਇੱਧਰ ਬਾਈ ਹੁਣਾਂ ਦਾ ਰਸ ਤਿਆਰ ਕਰਤਾ ਜੀ, ਤੇ ਹੁਣ ਆਪਾਂ ਰਸ ਪੀਏ। ਤੇ ਬਾਈ ਹੁਣਾਂ ਦਾ, ਬਾਈ thank you so much ਜੀ, ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਸਾਨੂੰ ਗੰਨੇ ਦਾ ਰਸ ਪਿਲਾ ਰਹੇ ਹੋ। ਤੇ ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਕੋਲ ਸਾਰੇ ਪੰਜਾਬੀ ਭਰਾ ਆਪਣੇ ਇਹਨਾਂ ਬਾਈ ਹੁਣਾਂ ਕੋਲ ਆਓ, ਇਹਨਾਂ ਕੋਲ ਰਸ ਪੀ ਕੇ ਜਾਓ, ਤੇ ਜਿਹੜੇ ਸਾਡੇ ਖਾਲਸਾ ਜੀ ਉੱਧਰ ਸੀਗੇ ਉਹਨਾਂ ਕੋਲ ਬਰਗਰ ਜ਼ਰੂਰ ਖਾ ਕੇ ਜਾਓ। So thank you so much ਜੀ।
ਠੀਕ ਹੈ ਜੀ।
ਬਹੁਤ ਵਧੀਆ।
ਤੇ ਹੁਣ ਤੁਸੀਂ ਕਰਨਾ ਕੀ ਆ, ਤੁਸੀਂ ਸਿਰਫ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਨਾ। ਤੁਹਾਨੂੰ ਸਾਡੇ ਪੰਜਾਬੀ ਸਾਬਤ ਸੂਰਤ ਸਰਦਾਰਾਂ ਦਾ ਕੰਮ ਕਿਵੇਂ ਲੱਗਾ, ਕਮੈਂਟ ਕਰਕੇ ਰਾਏ ਜ਼ਰੂਰ ਦਿਓ ਜੀ। Thank you so much.